ਅੱਜ ਜਿਹੜੀ ਬ੍ਰੀਡ ਤੁਹਾਨੂੰ ਦਿਖਾਉਣ ਲੱਗੇ ਆ ਨਾ, ਇਹ ਹੈਗੀ ਆ ਜੀ ਜੋਸ਼ਨ ਫਾਰਮ, ਪਿੰਡ ਗਿੱਲਾਂ ਵਾਲਾ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਤੋਂ। ਬਾਈ ਨੇ ਬ੍ਰੀਡ ਤੇ ਕੰਮ ਕੀਤਾ, ਬਹੁਤ ਮਿਹਨਤ ਕੀਤੀ ਆ ਬ੍ਰੀਡ ਤਿਆਰ ਕਰਨ ਵਾਸਤੇ ਤੇ ਟਾਈਮ ਵੀ ਬਹੁਤ ਲੱਗਿਆ। ਬਾਈ ਹੋਣਾਂ ਕੋਲੇ ਨਾ ਪੱਪੂ ਸੰਧੂ ਵਾਲੇ ਸੂਰਜ ਬੁੱਲ ਦੀ ਬਲੱਡ ਲਾਈਨ ਦੇ ਜਿਹੜੇ ਪਸ਼ੂ ਆ, ਤੇ ਬੁੱਲ ਵੀ ਬਹੁਤ ਤਿਆਰ ਕੀਤੇ ਬਾਈ ਹੋਣਾਂ, ਸੇਲ ਵੀ ਕੀਤੇ ਆ ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਮੇਲਾ ਵੀ ਜਿੱਤਿਆ ਆ, ਇਨਾਮ ਜਿੱਤਿਆ ਬੁੱਲ ਨੇ। ਤੇ ਬਾਈ ਕਹਿੰਦਾ ਵੀ ਉਦੋਂ ਬਹੁਤ ਖੁਸ਼ੀ ਹੋਈ ਸੀ, ਬਹੁਤ ਹੌਸਲਾ ਵਧਿਆ, ਨਾਲੇ ਫਿਰ ਜਾਣ ਪਛਾਣ ਵਧੀ, ਵਾਹ ਪੈ ਗਿਆ ਬਹੁਤ ਹੀ ਚੰਗੇ ਤੇ ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਡਾਕਟਰ ਜਸਵੰਤ ਸਿੰਘ ਰਾਏ ਸਾਹਿਬ ਨਾਲ। ਉਹਨਾਂ ਨੇ ਨੀਲੀ ਰਾਵੀ ਮੱਝ ਦੀ ਚੋਣ ਕੀਤੀ। ਰਾਣੀ ਮੱਝ ਆ ਬਾਈ ਕੋਲੇ ਤੇ ਉਸ ਮੱਝ ਦੇ ਲਾਇਆ ਨਾਗ ਬੁੱਲ ਦਾ ਸੀਮਨ ਤੇ ਉਹਦੇ ਵਿੱਚੋਂ ਆਇਆ ਕੱਟਾ ਜਿਹੜਾ ਬਹੁਤ ਸੋਹਣਾ। ਤੇ ਬਾਈ ਹੋਣਾਂ ਉਹਨੂੰ ਤਿਆਰ ਕੀਤਾ, ਆਪਣੇ ਘਰੇ ਰੱਖਿਆ, ਆਪਦੀਆਂ ਮੱਝਾਂ ਤੇ ਵਰਤਿਆ ਤੇ ਉਹਦੇ ਵਿੱਚੋਂ ਅੱਗੇ ਬੱਚੇ ਆ ਗਏ ਨੇ ਬਹੁਤ ਸਿਰਾ। ਤੇ ਵਿੱਚੋਂ ਕੁਝ ਮੱਝਾਂ ਸੇਲ ਵੀ ਕੀਤੀਆਂ ਤੇ ਪਿੱਛੇ ਫੋਨ ਲਾ ਕੇ ਪੁੱਛਿਆ, ਜਿੱਥੇ ਮੱਝਾਂ ਦਿੱਤੀਆਂ ਉਹਨਾਂ ਨਾਲ ਇਹ ਗੱਲ ਕੀਤੀ ਵੀ ਸਾਨੂੰ ਦੱਸਣਾ ਵੀ ਬੱਚੇ ਕਿਵੇਂ ਦੇ ਆਏ ਆ, ਕੀ ਆਇਆ। ਤਕਰੀਬਨ ਬੱਚੇ ਸੋਹਣੇ ਵੀ ਆਏ ਤੇ ਜ਼ਿਆਦਾਤਰ ਤਕਰੀਬਨ ਆਈਆਂ ਕੱਟੀਆਂ। ਤੇ ਕੱਟੀਆਂ ਦੀ ਆਪਾਂ ਨੂੰ ਤੁਹਾਨੂੰ ਪਤਾ ਵੀ ਬਹੁਤ ਲੋੜ ਹੁੰਦੀ ਆ ਫਾਰਮ ਨੂੰ ਅੱਗੇ ਵਧਾਉਣ ਵਾਸਤੇ। ਤੇ ਇਹ ਵੀ ਬੁੱਲ ਦੀ ਇੱਕ ਬਹੁਤ ਚੰਗੀ ਕੁਆਲਿਟੀ ਆ ਵੀ ਜਿਹੜਾ ਜ਼ਿਆਦਾਤਰ ਕੱਟੀਆਂ ਆਉਣੀਆਂ, ਵੀ ਕੱਟੀਆਂ ਆਉਣਗੀਆਂ ਤੇ ਫਾਰਮ ਅੱਗੇ ਜਿਹੜਾ ਵਧੇਗਾ। ਤੇ ਕੱਟੀਆਂ ਦੀ ਬਹੁਤ ਜ਼ਰੂਰਤ ਹੁੰਦੀ ਆ ਆਪਾਂ ਨੂੰ। ਤੇ ਬੁੱਲ ਬਾਈ ਹੋਣਾਂ ਦੇ ਕੋਲੇ ਆ, ਅੱਗੇ ਜਿਹੜਾ ਬ੍ਰੀਡ ਕਰ ਰਹੇ ਨੇ ਤਿਆਰ। ਪਹਿਲਾਂ ਬੁੱਲ ਜਿਹੜੇ ਕਾਫੀ ਸੇਲ ਕੀਤੇ ਆ ਤਿਆਰ ਕਰਕੇ, ਤੇ ਹੁਣ ਜਿਹੜਾ ਬ੍ਰੀਡ ਤੇ ਕੰਮ ਬਹੁਤ ਵਧੀਆ ਚੱਲ ਰਿਹਾ। ਚੰਗੀ ਬ੍ਰੀਡ ਘਰੇ ਜਿਹੜੀ ਤਿਆਰ ਹੋ ਗਈ ਆ, ਬਹੁਤ ਸੋਹਣਾ ਕੰਮ ਚੱਲ ਰਿਹਾ। ਤੇ ਬ੍ਰੀਡ ਤੇ ਕੰਮ ਕਰਨ ਵਾਸਤੇ ਜਿਹੜਾ ਸਬਰ ਜ਼ਰੂਰੀ ਆ, ਮਿਹਨਤ ਜ਼ਰੂਰੀ ਆ, ਸਬਰ ਜ਼ਰੂਰੀ ਆ ਤੇ ਚੰਗੀ ਨੌਲੇਜ ਜ਼ਰੂਰੀ ਆ। ਬਾਈ ਹੋਣੀ ਮੇਲਿਆਂ ਤੇ ਜਾਂਦੇ ਆ, ਪਹਿਲਾਂ ਤਾਂ ਬੁੱਲ ਪਾਇਆ, ਜਿੱਤਿਆ, ਹੁਣ ਵੀ ਜਾਂਦੇ ਆ ਮੇਲਿਆਂ ਤੇ, ਪਰ ਹੁਣ ਟਾਈਮ ਕਹਿੰਦੇ ਥੋੜ੍ਹਾ ਘੱਟ ਹੁੰਦਾ, ਪਸ਼ੂ ਕੋਈ ਨਹੀਂ ਪਾਉਂਦੇ ਗੇ।
ਮੇਲਿਆਂ 'ਤੇ ਜ਼ਰੂਰ ਜਾਂਦੇ ਆ ਤੇ ਉੱਥੋਂ ਜਾਣਕਾਰੀ ਇਕੱਠੀ ਕਰਦੇ ਆ। ਫਿਰ ਉੱਥੇ ਦੇਖਦੇ ਆ ਵੀ ਕਿਹੜੀ ਚੀਜ਼ ਦੀ ਆਪਣੇ ਕਿਸੇ ਪਸ਼ੂ ਦੇ ਵਿੱਚ ਘਾਟ ਆ, ਉਹ ਅੱਗੇ ਜਿਹੜੀ ਕਿਵੇਂ ਉਹਨੂੰ ਕੱਢਿਆ ਜਾ ਸਕਦਾ। ਹੱਥੀਂ ਮਿਹਨਤ ਕਰਦਾ ਪਰਿਵਾਰ ਸਾਰਾ, ਬਹੁਤ ਵਧੀਆ ਕੰਮ ਕਾਰ ਚੱਲਦਾ ਤੇ ਰਲ ਮਿਲ ਕੇ ਸਾਰਾ ਪਰਿਵਾਰ ਜਿਹੜਾ ਇਸ ਬਿਜ਼ਨਸ ਨੂੰ ਅੱਗੇ ਵਧਾ ਰਹੇ ਨੇ। ਤੇ ਬਾਕੀ ਬਾਈ ਸ਼ੌਂਕ ਤੋਂ ਬਿਨਾਂ ਜਿਹੜਾ ਕੰਮ ਨਹੀਂ ਹੁੰਦਾ ਗਾ, ਸ਼ੌਂਕ ਜ਼ਰੂਰੀ ਆ ਤੇ ਸ਼ੌਂਕ ਨਾਲ ਕੀਤਾ ਹੋਇਆ ਕੰਮ ਤੁਸੀਂ ਦੇਖ ਸਕਦੇ ਹੋ। ਆਹ ਜਿਹੜੀ ਬ੍ਰੀਡ ਤੁਸੀਂ ਦੇਖ ਰਹੇ ਹੋ, ਇਹ ਬ੍ਰੀਡ ਬਾਈ ਹੋਣੀ ਘਰੇ ਤਿਆਰ ਕਰੀ ਬੈਠੇ ਆ ਤੇ ਬੁੱਲ ਵੀ ਜਿਹੜਾ ਬਹੁਤ ਚੰਗਾ, ਬਹੁਤ ਸੋਹਣਾ ਤੇ ਸ਼ਾਂਤ ਸੁਭਾਅ ਦਾ ਬੁੱਲ ਆ। ਅੱਗੇ ਬੱਚੇ ਵੀ ਚੰਗੇ ਆ ਰਹੇ ਨੇ। ਤੇ ਸੀਮਨ ਵਗੈਰਾ ਬਾਰੇ ਇਸ ਕਰਕੇ ਨਹੀਂ ਸੋਚਿਆ ਹਜੇ ਉਹਦਾ ਬਣਾਉਣ ਬਾਰੇ ਕਿ ਅੱਗੇ ਬੱਚੇ ਜਿਹੜੇ ਆਏ ਨੇ, ਫਿਰ ਕੋਈ ਕੱਟੀਆਂ ਦੁੱਧ 'ਤੇ ਆਉਣਗੀਆਂ, ਫਿਰ ਉਹਨਾਂ ਨੂੰ ਦੇਖ ਕੇ ਵੀ ਉਹ ਕੀ ਕਰਦੀਆਂ ਨੇ, ਉਸ ਹਿਸਾਬ 'ਤੇ ਫਿਰ ਅੱਗੇ ਸੀਮਨ ਬਾਰੇ ਜਿਹੜਾ ਬਾਈ ਕਹਿੰਦਾ ਵੀ ਸੋਚਾਂਗੇ, ਪਹਿਲੋਂ ਨਹੀਂ ਭੱਜ ਦੌੜ ਕਰਨੀ। ਤੇ ਜਿੰਨਾ ਆਪਦੇ ਵਾਸਤੇ ਸੈਟਿੰਗ ਆ ਉਹ ਕਰ ਰਹੇ ਨੇ। ਤੇ ਕਲੈਕਸ਼ਨ ਵੀ ਬਾਈ ਹੋਣਾਂ ਬਹੁਤ ਕੀਤੀ ਆ ਪਹਿਲਾਂ, ਜਿਵੇਂ ਲੋੜ ਹੁੰਦੀ ਆ, ਇਹ ਆਪਾਂ ਨੂੰ ਖੁਦ ਕਰਨਾ ਪਊਗਾ। ਜੇ ਇਕੱਲੇ ਡਾਕਟਰ 'ਤੇ ਛੱਡਿਆਂ ਵੀ ਨਹੀਂ ਸੈਟਿੰਗ ਵੱਜਦੀ, ਕਿਉਂਕਿ ਡਾਕਟਰ ਆਪਣੀ ਇਕੱਲੇ ਇਕੱਲੇ ਦੀ ਪਸੰਦ ਦਾ ਜਿਹੜਾ ਸੀਮਨ ਨਹੀਂ ਰੱਖ ਸਕਦੇ ਗੇ। ਤੇ ਜੇ ਆਪਾਂ ਨੂੰ ਲੋੜ, ਆਪਾਂ ਖੁਦ ਜਿਹੜਾ ਪਹਿਲੋਂ ਡਾਕਟਰ ਸਾਹਿਬ ਨੂੰ ਦੱਸਣਾ ਆਪਣਾ ਫਰਜ਼ ਬਣਦਾ ਵੀ ਸਾਨੂੰ ਆਹ ਚੀਜ਼ ਇਸ ਟਾਈਮ 'ਤੇ ਚਾਹੀਦੀ ਆ ਤੇ ਤੁਸੀਂ ਜਾਂ ਕੋਲੇ ਲਿਆ ਕੇ ਰੱਖੋ ਜਾਂ ਆਪਾਂ ਆਪਦੇ ਕੋਲੋਂ ਖਰਚਾ ਦਈਏ ਪਹਿਲਾਂ। ਹੁਣ ਕਈ ਵਾਰੀ ਇਹ ਹੁੰਦਾ ਵੀ ਕੋਈ ਵੀ ਜਿਹੜਾ ਸੀਮਨ ਵਰਤਣਾ, ਉਹਨੂੰ ਬਾਈ ਹੋਣੀ ਖੁਦ ਜਾ ਕੇ ਲੈ ਕੇ ਆਉਂਦੇ ਆ। ਡਾਇਮੰਡ ਬੁੱਲ ਵੀ ਵਰਤਿਆ ਇਹਨਾਂ, ਉਹ ਖੁਦ ਜਾ ਕੇ ਉੱਥੋਂ ਡਾਕਟਰ ਸਾਹਿਬ ਦਾ ਸਿਲੰਡਰ ਲੈ ਲਿਆ, ਉਹ ਸਿਲੰਡਰ ਦੇ ਵਿੱਚ ਸੀਮਨ ਰੱਖਿਆ ਤੇ ਜਦੋਂ ਲੋੜ ਪਈ ਫਿਰ ਉਦੋਂ ਸੀਮਨ ਵਰਤਿਆ। ਕਿਉਂਕਿ ਜੇ ਆਪਾਂ ਮੌਕੇ ਦੇ ਮੌਕੇ ਉੱਧਰੋਂ ਮੱਝ ਆਪਣੀ ਹੀਟ 'ਚ ਆ, ਸੀਮਨ ਲੈਣ ਭੱਜਾਂਗੇ, ਮੌਕੇ 'ਤੇ ਵੀ ਆਪਣੀ ਜਿਹੜੀ ਸੈਟਿੰਗ ਉਹ ਫਿਰ ਨਹੀਂ ਆਉਂਦੀ ਗੀ। ਸੋ ਬਰੀਡ 'ਤੇ ਕੰਮ ਕਰਨ ਵਾਸਤੇ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਦੇਣਾ ਪਵੇਗਾ। ਤੇ ਜੇ ਆਪਣੀ ਪਹੁੰਚ ਪੈਂਦੀ ਆ ਤੇ ਆਪਾਂ ਆਪਦਾ ਸਿਲੰਡਰ ਰੱਖ ਲਈਏ, ਸਿਲੰਡਰ ਦੇ ਵਿੱਚ ਆਪਣਾ ਸੀਮਨ ਰੱਖ ਲਈਏ ਲੈ ਕੇ, ਜਿਹੜਾ ਜਿਹੜਾ ਆਪਾਂ ਨੂੰ ਚੰਗਾ ਲੱਗਦਾ, ਆਪਣੇ ਮਨ ਨੂੰ ਭਾਉਂਦਾ, ਉਹ ਆਪਾਂ ਲੈ ਕੇ ਆਪਦੇ ਕੋਲੇ ਸਟੋਰ ਕਰ ਛੱਡੀਏ ਤੇ ਡਾਕਟਰ ਨੂੰ ਬਣਦੀ ਫੀਸ ਦੇ ਕੇ ਤੇ ਆਪਾਂ ਸੀਮਨ ਲਵਾ ਲਈਏ। ਇਹ ਵੀ ਨਹੀਂ ਜੇ ਆਪਾਂ ਸੀਮਨ ਰੱਖਿਆ ਤੇ ਆਪਾਂ ਕਹੀਏ ਵੀ ਨਹੀਂ, ਡਾਕਟਰ ਆਇਆ ਤੇ ਭਰ ਜੇ ਤੇ ਚਲਾ ਜਾਵੇ। ਡਾਕਟਰ ਨੂੰ ਵੀ ਉਹਦੀ ਬਣਦੀ ਫੀਸ ਜ਼ਰੂਰੀ ਆ, ਤਾਂ ਡਾਕਟਰ ਆਪੇ ਖੁਦ ਆਣ ਕੇ ਭਰਦੇ ਆ, ਕੋਈ ਇੱਦਾਂ ਦੀ ਚੱਕਰ ਵਾਲੀ ਗੱਲ ਨਹੀਂ ਹੈਗੀ। ਜੇ ਆਪਾਂ ਕਹਾਂਗੇ ਵੀ ਨਹੀਂ, ਸੀਮਨ ਸਾਡਾ ਆਪਦਾ ਤੇ ਅਸੀਂ ਉਹਨੂੰ ਵੀ ਬਣਦਾ ਨਾ ਦਈਏ ਕੁਛ, ਤੇ ਫਿਰ ਅਗਲੇ ਨੂੰ ਵੀ ਆਉਣਾ ਔਖਾ ਹੁੰਦਾ।
ਤੇ ਬਾਕੀ ਤੁਸੀਂ ਆਪਾਂ ਸੀਮਨ ਵੀ ਜਿਹੜਾ ਡਾਕਟਰਾਂ ਕੋਲੇ ਰੱਖ ਸਕਦੇ ਹਾਂ, ਕੋਈ ਐਡੀ ਗੱਲ ਨਹੀਂ ਹੁੰਦੀ ਗੀ। ਆਪਦੀ ਪਸੰਦ ਦਾ ਖੁਦ ਲੈ ਕੇ ਰੱਖ ਦਈਏ ਵੀ ਡਾਕਟਰ ਸਾਹਿਬ, ਆਹ ਸਾਡਾ ਸੀਮਨ ਤੁਹਾਡੇ ਸਿਲੰਡਰ 'ਚ ਪਿਆ, ਜਿੱਦਣ ਸਾਨੂੰ ਲੋੜ ਹੋਊਗੀ ਆਇਓ ਤੇ ਲਾ ਜਿਓ। ਸੀਮਨ ਦਾ ਖਰਚਾ ਆਪ ਕਰ ਦਿਓ, ਜਿਸ ਦਿਨ ਡਾਕਟਰ ਆਵੇ ਉਸ ਦਿਨ ਉਹਦੀ ਬਣਦੀ ਫੀਸ ਉਹਨੂੰ ਦੇ ਦਈਏ। ਤੇ ਆਹ ਜੀ ਨਾਗ ਬੁੱਲ ਦਾ ਬੱਚਾ ਆ, ਤੁਸੀਂ ਦੇਖ ਰਹੇ ਹੋ ਜਿਹੜਾ ਤਿਆਰ ਕੀਤਾ ਬਾਈ ਹੋਣਾਂ। ਤੇ ਦੱਸਿਓ ਬਾਈ ਦੀ ਬ੍ਰੀਡ ਤੁਹਾਨੂੰ ਕਿਵੇਂ ਲੱਗੀ। ਤੇ ਆਹ ਰਾਣੀ ਮੱਝ ਤੇ ਇਹ ਮਾਂ ਪੁੱਤ ਦੋਵੇਂ ਇਕੱਠੇ ਖੜ੍ਹੇ ਨੇ। ਤੇ ਦੱਸਿਆ ਜੇ ਜ਼ਰੂਰ ਬ੍ਰੀਡ ਕਿਵੇਂ ਲੱਗੀ, ਵੀਡੀਓ ਕਿਵੇਂ ਲੱਗੀ। ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਜਿਹੜੀਆਂ ਆਉਂਦੀਆਂ ਰਹਿਣ, ਕਿਉਂਕਿ ਹੁਣ ਆਪਾਂ ਵੀ ਸਾਈਲੇਜ ਵਗੈਰਾ ਪਾ ਕੇ ਤੇ ਜਿਹੜਾ ਇਸ ਟਾਈਮ ਤੇ ਕੰਮ ਹੁਣ ਫ੍ਰੀ ਵਾਲਾ ਟਾਈਮ ਨਿਕਲ ਪੈਂਦਾ ਵਿੱਚੋਂ। ਤੇ ਆਹ ਡਾਇਮੰਡ ਬੁੱਲ ਦੀ ਜਿਹੜੀ ਝੋਟੀ ਆ, ਜਿਹੜੀ ਇੱਧਰ ਖੜ੍ਹੀ ਸੀ, ਤੇ ਇਹ ਹੈਗਾ ਜੀ ਨਾਗ ਬੁੱਲ ਦਾ ਪੁੱਤ। ਆਹ ਦੇਖੋ ਜੀ, ਠੀਕ ਬਹੁਤ ਵਧੀਆ ਕੰਮ ਕਾਰ ਮੇਰੇ ਖਿਆਲ 'ਚ ਤਾਂ ਚੱਲ ਰਿਹਾ। ਸੋਹਣੀ ਬ੍ਰੀਡ ਬਾਈ ਨੇ ਤਿਆਰ ਕੀਤੀ ਆ ਤੇ ਅੱਗੇ ਕਰ ਰਹੇ ਆ। ਤੇ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਤੇ ਕੰਮ ਕਰੋ ਬ੍ਰੀਡ ਤੇ। ਧੰਨਵਾਦ ਜੀ।